ਦੋ ਹਜ਼ਾਰ ਚੌਵੀ ਲੋਕ ਸਭਾ ਚੋਣਾਂ ਨੂੰ ਲੈ ਕੇ ਦੇਸ਼ ਭਰ ਵਿੱਚ ਤਿਆਰੀਆਂ ਚੱਲ ਰਹੀਆਂ ਨੇ। ਉੱਥੇ ਹੀ Ludhiana ਪ੍ਰਸ਼ਾਸਨ ਵੱਲੋਂ ਵੀ ਚੋਣਾਂ ਦੇ ਮੱਦੇਨਜ਼ਰ ਅਸ.ਲਾ ਧਾਰਕਾਂ ਨੂੰ ਹਦਾਇਤ ਕੀਤੀ ਗਈ ਹੈ ਕਿ ਉਹ ਆਪਣਾ ਅਸ.ਲਾ ਜਮ੍ਹਾਂ ਕਰਵਾਉਣ। ਕੋਡ ਆਫ ਕੰਡਕਟ ਲੱਗਣ ਨਾਲ ਅਸ.ਲਾ ਜਮ੍ਹਾਂ ਕਰਾਉਣਾ ਜ਼ਰੂਰੀ ਹੈ। ਜੇਕਰ ਕੋਈ ਅਸ.ਲਾ ਜਮ੍ਹਾਂ ਨਹੀਂ ਕਰਵਾਉਂਦਾ ਤਾਂ ਉਸ ਦਾ ਲਾਇਸੈਂਸ ਵੀ ਕੈਂਸਲ ਹੋ ਸਕਦਾ ਹੈ। ਇਸ ਦੇ ਸੰਬੰਧ ਵਿੱਚ ਜਾਣਕਾਰੀ ਦਿੰਦੇ ਹੋਏ ਅਸ.ਲਾ ਬ੍ਰਾਂਚ ਦੇ ਮੁਖੀ ਪਰਮਜੀਤ ਕੁਮਾਰ ਨੇ ਦੱਸਿਆ ਹੈ ਕਿ Ludhiana ਪੁਲਿਸ ਕਮਿਸ਼ਨਰੇਟ ਵਿੱਚ ਸੋਲਾਂ ਹਜ਼ਾਰ ਦੋ ਸੌ ਤਰਾਨਵੇਂ ਅਸ.ਲਾ ਧਾਰਕ ਨੇ, ਜਿਨ੍ਹਾਂ ਕੋਲ ਉੱਨੀ ਹਜ਼ਾਰ ਚਾਰ ਸੌ ਸੰਤਾਲੀ ਅਸਲੇ ਨੇ। ਉਹਨਾਂ ਨੇ ਕਿਹਾ ਕਿ ਦੋ ਹਜ਼ਾਰ ਚੌਵੀ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਅਸ.ਲਾ ਧਾਰਕਾਂ ਨੂੰ ਆਪਣੇ ਆਪਣੇ ਅਸਲੇ ਨੂੰ ਜਮ੍ਹਾਂ ਕਰਵਾਉਣ ਲਈ ਕਿਹਾ ਗਿਆ ਹੈ। ਉਹਨਾਂ ਨੇ ਕਿਹਾ ਹੈ ਕਿ ਸੌ ਪ੍ਰਤੀਸ਼ਤ ਅਸਲਾ ਜਮ੍ਹਾਂ ਕਰਵਾਉਣਾ ਜ਼ਰੂਰੀ ਹੈ। ਜੇਕਰ ਕੋਈ ਨਹੀਂ ਜਮ੍ਹਾਂ ਕਰਵਾਉਂਦਾ ਤਾਂ ਉਸ ਉੱਪਰ ਬਣਦੀ ਕਾਰਵਾਈ ਹੋਵੇਗੀ ਅਤੇ ਉਸ ਦਾ ਲਾਇਸੈਂਸ ਵੀ ਕੈਂਸਲ ਕੀਤਾ ਜਾਵੇਗਾ। ਉਹਨਾਂ ਨੇ ਕਿਹਾ ਕਿ ਜੇਕਰ ਕਿਸੇ ਨੇ ਆਪਣੇ ਕੋਲ ਅਸਲਾ ਰੱਖਣਾ ਹੈ ਤਾਂ ਉਸ ਨੂੰ ਇਸ ਸੰਬੰਧ ਵਿੱਚ ਦਰਖਾਸਤ ਦੇਣੀ ਹੋਵੇਗੀ।
Ludhiana ਦੇ ਵਿੱਚ ਲਾਇਸੈਂਸ ਧਾਰੀ ਹੈਗੇ ਜੀ ਸੋਲਾਂ ਹਜ਼ਾਰ ਦੋ ਸੌ ਤਰਾਨਵੇਂ, ਉਹਨਾਂ ਕੋਲ ਉੱਨੀ ਹਜ਼ਾਰ ਚਾਰ ਸੌ ਸੰਤਾਲੀ ਵੈਪਨ ਨੇ ਤੇ ਹੁਣ ਮੌਜੂਦਾ ਸਮੇਂ ਅੱਜ ਤੱਕ ਜਿਹੜੇ ਆ ਪੱਚੀ ਸੌ ਇੱਕੀ ਵੈਪਨ ਜਮ੍ਹਾਂ ਹੋ ਚੁੱਕੇ ਆ।
ਹਾਂਜੀ। ਹਾਂਜੀ ਸਰ, ਕੀ ਹਦਾਇਤ ਜਿਹੜੀ ਹੈ ਲੋਕਾਂ ਨੂੰ ਕੀਤੀ?
ਵੀ ਇਹ ਇਲੈਕਸ਼ਨ ਦੇ ਮੱਦੇਨਜ਼ਰ ਜਿਹੜਾ ਵੈਪਨ ਹੰਡਰਡ ਪਰਸੈਂਟ ਜਮ੍ਹਾਂ ਹੋਣਾ ਤੇ ਬਾਕੀ ਸਕਰੀਨਿੰਗ ਕਮੇਟੀ ਬਣੀ ਆ, ਜਿਨ੍ਹਾਂ ਨੇ ਕੋਈ ਛੋਟ ਸਾਨੂੰ ਅਪਲਾਈ ਕਰੂਗਾ, ਉਹਨੂੰ ਅਸੀਂ ਉਸੇ ਹਿਸਾਬ ਨਾਲ ਸਕਰੀਨਿੰਗ ਸਕਰੀਨਿੰਗ ਕਮੇਟੀ ਇਹਨੂੰ ਰਿਵਿਊ ਕਰਕੇ ਉਹਨੂੰ ਛੋਟ ਦੇਊਗੀ, ਐਗਜ਼ੈਂਪਸ਼ਨ ਦੇਊਗੀ।
ਹਾਂਜੀ। ਹਾਂਜੀ ਸਰ, ਕੁਝ ਲੋਕ ਸੁਰੱਖਿਆ ਦੇ ਮੱਦੇਨਜ਼ਰ ਸਰ ਆਪਣੇ ਕੋਲ ਰੱਖ ਲੈਂਦੇ, ਫਿਰ ਉਹਨਾਂ ਦੇ ਉੱਪਰ ਕੋਈ ਕਾਰਵਾਈ ਵੀ ਹੋਊਗੀ ਜੇਕਰ ਕੋਈ ਜਮ੍ਹਾਂ ਨਹੀਂ ਕਰਾਉਂਦਾ?
ਜੀ, ਇਹ ਤੇ ਪਰਚਾ ਹੋਊਗਾ ਜੀ, ਇੱਕ ਸੌ ਅਠਾਸੀ ਦਾ ਪਰਚਾ ਹੋਊਗਾ ਜਿਹੜਾ ਐਕਸ- ਅਹ ਉਹਦਾ ਉਲੰਘਣਾ ਕਰੂਗਾ।
ਹਾਂਜੀ, ਕੋਈ ਲਾਇਸੈਂਸ ਵਗੈਰਾ ਕੈਂਸਲ ਵੀ ਹੋ ਸਕਦਾ ਵਾ ਜਾਂ?
ਜੀ, ਇਹ ਇਮੀਡੀਏਟਲੀ ਇਮੀਡੀਏਟਲੀ ਕੈਂਸਲ ਕਰਾਊ ਹੋਊਗਾ ਕੋਈ ਇਲੈਕਸ਼ਨ ਦੇ ਮੱਦੇਨਜ਼ਰ ਹੰਡਰਡ ਪਰਸੈਂਟ ਅਸੀਂ ਇੰਸ਼ੋਰ ਕਰਨਾ ਵੀ ਵੈਪਨ ਜਮ੍ਹਾਂ ਹੋਊਗਾ।
ਹਾਂਜੀ।
ਜਿਹੜਾ ਨਹੀਂ ਕਰਾਊਗਾ, ਉਹਦਾ ਇਮੀਡੀਏਟਲੀ ਹੀ ਵੈਪਨ ਜਮ੍ਹਾਂ ਕੈਂਸਲ ਹੋਊਗਾ।
ਹਾਂਜੀ।
ਸਰ, ਹੁਣ ਤੱਕ ਕਿੰਨੇ ਹੋ ਗਏ ਆ ਟੋਟਲ ਜਿਹੜੇ ਤਿੰਨ?
ਟੋਟਲ ਪੱਚੀ ਸੌ ਇੱਕੀ ਵੈਪਨ ਸਾਡਾ ਜਮ੍ਹਾਂ ਹੋ ਚੁੱਕਾ ਔਰ ਅਹ, ਥਾਣਾ ਵਾਈਜ਼ ਜਮ੍ਹਾਂ ਹੋ ਰਹੇ। ਨਾਲੇ ਜਿੱਦਾਂ ਜਿੱਦਾਂ ਸਾਨੂੰ ਇਨਫੋਰਮੇਸ਼ਨ ਆਈ ਜਾਂਦੀ, ਅਸੀਂ ਜਿਹੜੀ ਹੈ ਸੀਓ ਸਾਹਿਬ ਨੂੰ ਪੰਜਾਬ ਨੂੰ ਉੱਥੇ ਭੇਜ ਰਹੇ ਹਾਂ ਇਨਫੋਰਮੇਸ਼ਨ।
ਸਰ, ਕਿੱਥੇ ਕਿੱਥੇ ਜਮ੍ਹਾਂ ਕਰਾ ਸਕਦੇ ਨੇ ਲੋਕ, ਥਾਣੇ ਦੇ ਵਿੱਚ ਹੀ ਜਾਂ?
ਲੋਕ ਥਾਣੇ ਵਿੱਚ, ਆਪਣਾ ਕੰਸਰਨ ਥਾਣਾ ਜਾਂ ਜਿਹੜੇ ਸਾਡੇ ਗਨ ਹਾਊਸ ਨੇ, ਉੱਨੀ ਗਨ ਹਾਊਸ ਸਾਡੇ ਲੁਧਿਆਣੇ ਦੇ, ਉੱਥੇ ਵੀ ਜਮ੍ਹਾਂ ਕਰਾ ਸਕਦੇ ਆ।
ਸਰ, ਜਿਹੜਾ ਤੁਸੀਂ ਡਾਟਾ ਦਿੱਤਾ ਵਾ ਉੱਨੀ ਹਜ਼ਾਰ ਜਿਹੜੇ ਵੈਪਨ ਨੇ ਕੋਈ ਸਮਥਿੰਗ, ਉਹ ਪ- ਲੁਧਿਆਣੇ ਦੀਆਂ ਸਾਰੀਆਂ ਤਹਿਸੀਲਾਂ ਵਗੈਰਾ ਮਿਲਾ ਕੇ ਪੂਰਾ ਲੁਧਿਆਣੇ ਦਾ?
ਜੀ। ਨਹੀਂ ਜੀ ਸਰ, ਸ਼ਹਿਰ ਦੇ ਸਾਡੇ ਲਾਇਸੈਂਸ ਨੇ। ਸਾਡੇ ਜਿਹੜੇ ਥਾਣੇ ਅਠਾਈ ਥਾਣੇ ਆ, ਉਹਨਾਂ ਦੇ ਸਾਡੇ ਸ਼ਹਿਰੀ ਥਾਣੇ ਦੇ ਆ, ਆਪਣੇ ਆਪਣੇ ਜਿਹੜੇ ਡੀਸੀ ਕਮਿਸ਼ਨਰੇਟ ਦੇ ਕਮਿਸ਼ਨਰੇਟ ਦੇ ਸਾਡੇ ਹੈਗੇ ਵੈਪਨ ਨੇ ਸੋਲਾਂ ਹਜ਼ਾਰ ਦੋ ਸੌ ਤਰਾਨਵੇਂ ਵੈਪਨ ਜਿਹੜੇ ਲਾਇਸੈਂਸ ਆ ਆ।
ਕਮਿਸ਼ਨਰੇਟ। ਹਾਂਜੀ। ਲਾਇਸੈਂਸ ਧਾਰੀ ਆ ਤੇ ਉਹਨਾਂ ਕੋਲ ਕਿੰਨੇ ਵੈਪਨ ਨੇ?
ਉੱਨੀ ਹਜ਼ਾਰ ਚਾਰ ਸੌ ਸੰਤਾਲੀ ਵੈਪਨ ਨੇ, ਇਹਨਾਂ ਵਿੱਚੋਂ ਪੱਚੀ ਸੌ ਇੱਕੀ ਜਮ੍ਹਾਂ ਹੋ ਚੁੱਕਾ।
ਹੁਣ ਤੱਕ ਲੋਕਾਂ ਨੂੰ ਕੀ ਅਪੀਲ ਆ ਜੀ ਹੁਣ?
ਅਪੀਲ ਹੈ ਕਿ ਵੈਪਨ ਜਿਹੜਾ ਇਲੈਕਸ਼ਨ ਨੂੰ ਮੱਦੇਨਜ਼ਰ ਰੱਖਦੇ ਹੋਏ ਵੈਪਨ ਜਮ੍ਹਾਂ ਕਰਾਓ, ਹੰਡਰਡ ਪਰਸੈਂਟ ਵੈਪਨ ਜਮ੍ਹਾਂ ਹੋਣਾ ਆ। ਸਿਰਫ ਛੋਟ ਉਹਨਾਂ ਨੂੰ ਦੇਣੀ ਹੈ ਜਿਨ੍ਹਾਂ ਨੂੰ ਸਕਰੀਨਿੰਗ ਕਮੇਟੀ ਅਲਾਉ ਕਰੂਗੀ ਜਾਂ ਸ਼ੂਟਰ ਦੇ ਨੇ। ਤੇ ਅਪਰੋਕਸੀਮੇਟ ਚਾਰ ਪੰਜ ਸੌ ਵੈਪਨ ਹੁੰਦਾ, ਉਹਨਾਂ ਨੂੰ ਛੋਟ ਮਿਲਦੀ ਹੈ ਵੀ ਜੇ ਸਾਨੂੰ ਅਪਰੋਚ ਕਰਨਗੇ, ਅਸੀਂ ਉਸ ਹਿਸਾਬ ਨਾਲ ਸਕਰੀਨਿੰਗ ਕਮੇਟੀ ਨੂੰ ਰਿਵਿਊ ਕਰਦੀ ਹੈ, ਰਿਵਿਊ ਕਰਕੇ ਹੀ ਉਹਨੂੰ ਐਗਜ਼ੈਂਪਸ਼ਨ ਮਿਲਦੀ ਹੈ ਔਰ ਬਕਾਇਦਾ ਆਰਡਰ ਦਿੰਦੇ ਹਾਂ ਅਸੀਂ, ਆਰਡਰ ਦੇ ਮੁਤਾਬਕ ਉਹਨੂੰ ਐਗਜ਼ੈਂਪਸ਼ਨ ਹੋਊਗੀ। ਜਿਹਦੇ ਕੋਲ ਆਰਡਰ ਹੋਊਗਾ, ਉਹਦੇ ਕੋਲ ਵੈਪਨ ਹੋਊਗਾ, ਅਦਰਵਾਈਜ਼ ਹੰਡਰਡ ਪਰਸੈਂਟ ਜਮ੍ਹਾਂ ਹੋਊਗਾ ਵੈਪਨ।
ਜੇ ਚੋਰੀ ਰੱਖੂਗੇ, ਕਾਰਵਾਈ?
ਉਹ ਤੇ ਕਾਰਵਾਈ ਹੋਊਗਾ, ਇਮੀਡੀਏਟਲੀ ਉਹਦਾ ਲਾਇਸੈਂਸ ਕੈਂਸਲ ਹੋਊਗਾ।